Bathinda ਜ਼ਿਲ੍ਹੇ ਦੇ ਪਿੰਡ ਵਿਰਕ ਕਲਾਂ ਵਿੱਚ ਪਿੰਡ ਦੇ ਨੰਬਰਦਾਰ ਦੇ ਵੱਲੋਂ ਅਣਖ ਦੀ ਖਾਤਰ ਆਪਣੀ ਧੀ ਅਤੇ ਦੋਹਤੀ ਦਾ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਮੁਲਜ਼ਮ ਰਾਜਵੀਰ ਸਿੰਘ ਰਾਜਾ ਨੰਬਰਦਾਰ ਦੀ ਧੀ ਜਸ਼ਮਨਦੀਪ ਕੌਰ ਨੇ ਕਰੀਬ ਚਾਰ ਸਾਲ ਪਹਿਲਾਂ ਪਿੰਡ ਦੇ ਹੀ ਲੜਕੇ ਰਮਨਦੀਪ ਉਰਫ ਰਵੀ ਸ਼ਰਮਾ ਦੇ ਨਾਲ ਪ੍ਰੇਮ ਵਿਆਹ ਕੀਤਾ ਸੀ। ਇਹਨਾਂ ਦੀ ਕਰੀਬ ਦੋ ਸਾਲ ਦੀ ਬੱਚੀ ਵੀ ਸੀ। ਵਿਆਹ ਤੋਂ ਬਾਅਦ ਜਸ਼ਮਨਦੀਪ ਕੌਰ ਨੇ ਆਪਣੇ ਪੇਕੇ ਪਰਿਵਾਰ ਦੇ ਨਾਲ ਸਾਰੇ ਸੰਬੰਧ ਤੋੜੇ ਹੋਏ ਸਨ, ਲੇਕਿਨ ਨੰਬਰਦਾਰ ਪਿਓ ਆਪਣੀ ਧੀ ਦੇ ਇਸ ਕਦਮ ਤੋਂ ਨਾਰਾਜ਼ ਸੀ। ਇਸ ਸਭ ਦੌਰਾਨ ਜਸ਼ਮਨਦੀਪ ਕੌਰ ਜਦ ਆਪਣੀ ਬੱਚੀ ਦੇ ਨਾਲ ਕਿਸੇ ਕੰਮ ਬੱਸ ਚੜ੍ਹਨ ਗਈ ਤਾਂ ਨੰਬਰਦਾਰ ਰਾਜਵੀਰ ਸਿੰਘ ਨੇ ਮੌਕੇ ਤੇ ਪਹੁੰਚ ਕੇ ਕਹੀ ਦੇ ਨਾਲ ਉਸ ਦਾ ਕਤਲ ਕਰ ਦਿੱਤਾ। ਇਸ ਵਾਰਦਾਤ ਦੇ ਦੌਰਾਨ ਦੋ ਸਾਲਾ ਬੱਚੀ ਏਕਮ ਦੇ ਵੀ ਸੱਟਾਂ ਲੱਗੀਆਂ। ਜ਼ਖਮੀ ਬੱਚੀ ਨੂੰ ਇਲਾਜ ਲਈ ਸਿਵਲ ਹਸਪਤਾਲ ਲਿਜਾਇਆ ਗਿਆ, ਪਰ ਇਲਾਜ ਦੌਰਾਨ ਬੱਚੀ ਵੀ ਦਮ ਤੋੜ ਗਈ। ਵਾਰਦਾਤ ਤੋਂ ਬਾਅਦ ਲੜਕੀ ਦੇ ਪਤੀ ਅਤੇ ਸਹੁਰਾ ਪਰਿਵਾਰ ਦੇ ਵੱਲੋਂ ਮਾਮਲਾ ਦਰਜ ਕਰਵਾ ਕੇ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ।
ਇਸ ਤਰ੍ਹਾਂ ਜੀ, ਅੱਜ ਸਾਨੂੰ ਥੋੜ੍ਹੀ ਦੇਰ ਪਹਿਲਾਂ ਸਾਨੂੰ ਇਤਲਾਹ ਮਿਲੀ ਸੀਗੀ ਕਿ ਇੱਕ ਬਾਪ ਨੇ ਆਪਣੀ ਲੜਕੀ ਦਾ ਪਿੰਡ ਵਿਰਕ ਕਲਾਂ ਜਿਹੜਾ ਹੈਗਾ ਉਹ ਮਰਡਰ ਕਰਤਾ ਅਤੇ ਜਾ ਕੇ ਜਦੋਂ ਮੌਕੇ 'ਤੇ ਗਏ, ਪੜਤਾਲ ਹੈਗੀ ਕੀਤੀ ਹੈ ਅਤੇ ਮੁੱਢਲੀ ਤੋਂ ਇੰਨੀ ਗੱਲ ਪਤਾ ਲੱਗਿਆ ਹਜੇ ਕਿ ਇੱਕ ਲੜਕੀ ਹੈਗੀ ਹੈ ਜਸਮਨਦੀਪ ਕੌਰ, ਪੁੱਤਰੀ ਇਹਦਾ ਨਾਂ ਹੈਗਾ ਜੀ ਰਾਜਵੀਰ ਸਿੰਘ ਰਾਜਾ ਨੰਬਰਦਾਰ ਵਾਸੀ ਵਿਰਕ ਕਲਾਂ, ਜਿਹਨੇ ਕਰੀਬ ਪੰਜ ਸਾਲ ਪਹਿਲਾਂ ਜਿਹੜੀ ਹੈ, ਇਹ ਜੱਟ ਸਿੱਖ ਨੇ ਅਤੇ ਕੋਈ ਜਿਹੜੇ ਹੈਗੇ ਨੇੜੇ ਘਰ ਸੀ ਉੱਥੇ ਕੋਈ ਹੋਰ ਸ਼ਰਮਾ ਹੈਗੇ ਹੈ, ਰਵੀ ਸ਼ਰਮਾ ਉਰਫ ਰਮਨਦੀਪ ਸ਼ਰਮਾ, ਉਹਦੇ ਨਾਲ ਇਸ ਲੜਕੀ ਨੇ ਜਿਹੜਾ ਜਿਹੜਾ ਹੈਗਾ ਹਾਈ ਕੋਰਟ ਤੋਂ, ਮਾਨਯੋਗ ਹਾਈ ਕੋਰਟ ਤੋਂ ਪ੍ਰੋਟੈਕਸ਼ਨ ਲੈ ਕੇ ਅਤੇ ਇਹਨੇ ਆਪਣਾ ਜਿਹੜਾ ਹੈਗਾ ਲਵ ਮੈਰਿਜ ਕਰਾਈ ਸੀਗੀ ਅਤੇ ਇਹ ਜਿਹੜਾ ਬਾਪ ਸੀ ਉਹ ਨਹੀਂ ਸੀ ਸਹਾਰਦਾ ਅਤੇ ਇਹਨਾਂ ਨੇ ਜਿਹੜਾ ਅੱਜ ਇਹਦੇ ਬੱਚੀ ਵੀ ਹੈਗੀ ਹੈ ਕੋਈ ਦੋ ਤੋਂ ਤਿੰਨ ਸਾਲ ਦੇ ਕਰੀਬ ਪਤਾ ਲੱਗਿਆ, ਅਤੇ ਬੱਚੀ ਦੇ ਵੀ ਸੱਟਾਂ ਲੱਗੀਆਂ ਨੇ ਅਤੇ ਉਹਦੀ ਵੀ ਬਾਅਦ ਵਿੱਚ ਸਿਵਲ ਹਸਪਤਾਲ ਜਾ ਕੇ ਡੈਥ ਹੋ ਗਈ ਹੈ ਅਤੇ ਉੱਥੇ ਇਹਦਾ ਜਿਹੜਾ ਹੈਗਾ ਜਸਮਨਦੀਪ ਕੌਰ ਹੈਗੀ ਆ, ਉਹਦਾ ਜਿਹੜਾ ਇਹਨੇ ਮਰਡਰ ਕਰ ਦਿੱਤਾ ਬਾਪ ਨੇ।
ਕਾਹਦੇ ਨਾਲ ਮਰਡਰ ਕੀਤਾ ਔਰ ਲੜਕੀ ਕਿੱਥੋਂ ਜਾ ਰਹੀ ਸੀ?
ਇਹ ਫਿਲਹਾਲ ਤਾਂ ਇਹ ਪਤਾ ਲੱਗਿਆ ਵੀ ਇਹਨੇ ਕਹੀ ਨਾਲ ਜਿਹੜਾ ਉਹਦਾ ਮਰਡਰ ਕੀਤਾ ਹੈ ਆਪਦੀ ਲੜਕੀ ਦਾ, ਅਤੇ ਜਿਹੜੀ ਬੱਚੀ ਹੈਗੀ ਆ ਉਹਦੇ ਵੀ ਸੱਟਾਂ ਲੱਗੀਆਂ ਸੀ ਪਹਿਲਾਂ, ਉਹਦਾ ਸਿਰ ਵੱਜ ਗਿਆ ਇੱਥੇ ਰੋਡ ਦੇ ਉੱਪਰ ਜਾਂ ਉਹਦੇ ਵੀ ਸੱਟਾਂ ਮਾਰੀਆਂ ਨੇ ਅਤੇ ਉਹਦੀ ਵੀ ਹਸਪਤਾਲ ਜਾ ਕੇ ਜਿਹੜਾ ਦਾਖਲ ਕਰਾਇਆ ਸੀ ਅਤੇ ਉਹਦੀ ਵੀ ਉੱਥੇ ਜਾ ਕੇ ਜਿਹੜੀ ਆ ਉਹ ਡੈਥ ਹੋ ਚੁੱਕੀ ਹੈ।
ਸਰ, ਇਹ ਨਾਲ ਕੌਣ ਸੀ ਸਰ? ਇਹ ਕ- ਕਿੰਨੇ ਲੋਕਾਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ ਜੀ?
ਇਹ ਫਿਲਹਾਲ ਤਾਂ ਅਜੇ ਜਿਹੜਾ ਹੈਗਾ ਰਾਜਾ ਨੰਬਰਦਾਰ ਜਿਹੜਾ ਕਹਿ ਰਿਹਾ ਲੜਕੀ ਦਾ ਬਾਪ ਹੈ, ਉਹਦੇ ਬਾਰੇ ਪਤਾ ਲੱਗਿਆ। ਬਾਕੀ ਹਜੇ ਜਿਹੜਾ ਹੈਗਾ ਉਹ ਅ, ਰਵੀ ਸ਼ਰਮਾ ਜਾਂ ਉਹਦੇ ਪਰਿਵਾਰ ਵਾਲੇ ਜਿਹੜਾ ਵੀ ਅ, ਜਦੋਂ ਅ, ਜੋ ਸਟੇਟਮੈਂਟ ਦਰਜ ਕਰਾਉਣਗੇ, ਉਹਦੇ ਮੁਤਾਬਕ ਜਿਹੜੀ ਉਹ ਕਾਰਵਾਈ।
ਮਿ- ਮ੍ਰਿਤਕ ਦਾ ਪਤੀ ਹੈ ਜਿਹੜਾ, ਉਹ ਕਹਿੰਦਾ ਵੀ ਅ, ਇਹਦਾ ਅ, ਜਿਹੜਾ ਸਾਲਾ ਲੱਗਦਾ, ਜਾਣੀ ਕਿ ਭਰਾ ਲੜਕੀ ਦਾ ਤੇ ਪਿਤਾ, ਦੋਵਾਂ ਦੋਵਾਂ ਨੇ ਇਕੱਠਿਆਂ ਨੇ ਅੰਜਾਮ ਦਿੱਤਾ ਹੈਗਾ।
ਦੇਖੋ, ਬਿਆਨ ਲਿਖਾਉਣਗੇ, ਜਿਸ ਤਰ੍ਹਾਂ ਬਿਆਨ ਲਿਖਾਉਣਗੇ ਉਹਦੇ ਹਿਸਾਬ ਨਾਲ ਅਸੀਂ ਉਹਦੀ ਜਿਹੜਾ ਹੈਗਾ ਮੁਕੱਦਮਾ ਦਰਜ ਕਰਕੇ ਤੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਾਂਗੇ।
ਚਾਰ ਸਾਲ ਦੀ ਬੱਚੀ ਦਾ ਕੀ ਨਾਮ ਕੀ ਹੈ?
ਹਾਂਜੀ,
ਬੱਚੀ ਦਾ ਬੱਚੀ ਦਾ ਨਾਮ ਕੀ ਹੈ ਜਿਹੜੀ ਚਾਰ ਸਾਲ ਦੀ ਜਿਹਦੀ ਮੌਤ?
ਉਹਦਾ ਨਾਂ ਏਕਮ ਹੈ। ਚਾਰ ਸਾਲ ਦੀ ਨਹੀਂ ਹੈ, ਥੋੜ੍ਹੀ ਛੋਟੀ ਹੈ ਉਹ, ਕਰੀਬ ਉਹ ਤਿੰਨ ਕੁ ਸਾਲ ਦੇ ਆਸ-ਪਾਸ ਪਤਾ ਲੱਗਿਆ।
ਡੇਢ ਸਾਲ, ਡੇਢ ਦੋ ਸਾਲ।
ਤਿੰਨ ਸਾਲ।
ਇਹ ਘਟਨਾ ਵਾਪਰੀ ਕਿੱਥੇ ਜੀ?
ਇਹ ਵਿਰਕ ਕਲਾਂ ਬੱਸ ਅੱਡੇ ਦੇ ਉੱਪਰ।
ਬਸ ਲੜਕੀ ਕਿਤੇ
ਹਾਂਜੀ
ਕਿੱਥੋਂ ਆ ਰਹੀ ਸੀ?
ਜਾ ਰਹੀ ਸੀ? ਲੜਕੀ ਲੜਕੀ ਕਿਤੇ ਜਾ ਰਹੀ ਸੀ ਜਿਹਨੂੰ ਮਾਰਿਆ ਗਿਆ?
ਹਾਂਜੀ ਇਹ ਬੱਸ ਤੇ ਚੜ੍ਹ ਰਹੀ ਸੀਗੀ ਲੜਕੀ, ਆਪਦੇ ਬੱਚੇ ਨੂੰ ਨਾਲ ਲੈ ਕੇ ਜਿਹੜੇ ਹੈਗੇ ਆ ਉਹ ਬੱਸ ਤੇ ਚੜ੍ਹ ਰਹੀ ਸੀ।
ਸਰ ਪਹਿ- ਸਰ, ਪਹਿਲਾਂ ਵੀ ਕੋਈ ਝਗੜਾ ਕੋਈ ਆਇਆ ਇਹਨਾਂ ਦਾ, ਕੋਈ ਇਸ ਤਰ੍ਹਾਂ ਦੀ ਕੋਈ ਗੱਲ?
ਨਹੀਂ, ਪਹਿਲਾਂ ਕਦੇ ਨਹੀਂ ਆਇਆ ਜੀ। ਪਹਿਲਾਂ ਕੋਈ ਸਾਡੇ ਕੋਲ ਇਹਨਾਂ ਦੀ ਕੋਈ ਸ਼ਿਕਾਇਤ ਨਹੀਂ, ਕੋਈ ਕੰਪਲੇਂਟ ਨਹੀਂ। ਤਕਰੀਬਨ ਚਾਰ ਤੋਂ ਪੰਜ ਸਾਲ ਹੋ ਗਏ ਇਹ ਮੁੰਡੇ ਨੇ ਜਿਹੜਾ ਹੈਗਾ ਉੱਥੇ ਆਪਦੇ ਪਿੰਡ ਦੀ ਲੜਕੀ ਨਾਲ ਮੈਰਿਜ ਕਰਾਈ ਹੈ।
ਤੇ ਉਹ ਆਰੋਪੀ ਫੜ ਲਿਆ ਕਿ ਸਰ ਅਜੇ ਫਰਾਰ ਹੈ?
ਨਹੀਂ, ਬਸ ਮੁਕੱਦਮਾ ਦਰਜ ਕਰ ਰਹੇ ਹਾਂ, ਐਫ I R ਕਰ ਰਹੇ ਹਾਂ ਤੇ ਦੋਸ਼ੀ ਵੀ ਗ੍ਰਿਫਤਾਰ ਕਰ ਲਵਾਂਗੇ ਜਲਦੀ।
ਬਾਈ ਮੇਰਾ ਨਾਂ ਰਵੀ ਹੈ, ਵਿਰਕ ਕਲਾਂ ਪਿੰਡ ਆ ਮੇਰਾ।
ਅੱਛਾ।
ਕੈਪੀਟਲ 'ਚ ਕੈਸ਼ ਵੈਨ ਚਲਾਉਣਾ ਮੈਂ।
ਅੱਛਾ।
ਠੀਕ ਹੈ, ਮੈਂ ਤੜਕੇ ਕੰਮ ਤੇ ਆਇਆ, ਕੁੜੀ ਨੂੰ ਜ਼ੁਕਾਮ ਸੀ, ਗੋਸ਼ੀ ਦੇ ਦਵਾਈ ਲੈਣ ਗਏ ਆ।
ਅੱਛਾ ਜੀ।
ਇਹਨਾਂ ਨੇ ਆ ਕੇ ਮਗਰੋਂ ਨਾਲੇ ਤਾਂ ਮੇਰੇ ਡੈਡੀ ਦੇ ਮਾਰੇ, ਉਹਨਾਂ ਨੂੰ ਤਾਂ ਖਤਮ ਹੀ ਕਰਤਾ ਬਾਈ, ਡੈਡੀ ਵੇਲ ਨੂੰ ਛੁਡਾ ਤੇ ਇਹ ਅੰਦਰ ਸੀਗੇ।
ਅੱਛਾ। ਕਿਹਨੇ ਕਿਹਨੇ ਮਾਰਿਆ ਕਿਹਨੇ ਮਾਰਿਆ ਕਿਹਨੇ?
ਤੇ ਯਾਰ ਬਾਈ ਮੈਂ ਇਹ ਰਾਜਵੀਰ ਤੇ ਉਹਦਾ ਮੁੰਡਾ ਪਰਮਪਾਲ ਜੀ ਕੰਗ ਆ ਜੀ।
ਮਾਰਿਆ ਕਿਉਂ ਹੈ? ਮਾਰਿਆ ਕਿਉਂ?
ਪਤਾ ਹੀ ਨਹੀਂ ਜੀ, ਕੋਈ ਕਦੇ ਕੋਈ ਚੰਗਾ ਨਹੀਂ ਆਖਿਆ, ਕੋਈ ਮਾੜਾ ਨਹੀਂ ਆਖਿਆ ਜੀ, ਕਦੇ ਕਿਸੇ ਦੇ ਮੱਥੇ ਵੀ ਨਹੀਂ ਲੱਗਿਆ ਮੈਂ।
ਅੱਛਾ।
ਮੈਂ ਤੜਕੇ ਨਿਕਲੇ ਹੁਣ ਹੱਥ ਨੇ ਸੱਤ ਵਜੇ ਕੰਮ ਤੇ ਜਾਂਦਾ, ਘਰੇ ਜਾਣਾ।
ਕਿਹਦਾ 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 ਕਤਲ ਕੀਤਾ ਹੈਗਾ ਹੁਣ?
ਮੇਰੇ ਘਰ ਵਾਲੀ ਜਸ਼ਮਨਦੀਪ ਕੌਰ, ਮੇਰੀ ਗੁੜੀਆ ਏਕਮਨੂਰ ਸ਼ਰਮਾ ਜੀ, ਤੇ ਮੇਰੇ ਡੈਡੀ ਨੂੰ ਕਈ ਲੈ ਕੇ ਪਏ ਸੀ, ਉਹ ਪਿੰਡ ਵਾਲੇ ਇੰਨੇ ਨੂੰ ਆ ਗਏ ਜੀ, ਉਹਨਾਂ ਨੇ ਛੁਡਾਤਾ ਜੀ।
ਹਾਂ। ਅੱਛਾ। ਅੱਛਾ, ਤੁਹਾ- ਤੁਹਾਡੀ ਲਵ ਮੈਰਿਜ ਸੀਗੀ?
ਹਾਂਜੀ ਬਾਈ, ਲਵ ਮੈਰਿਜ ਸੀ, ਪੰਜ ਸਾਲ ਹੋ ਗਏ ਸੀਗੇ ਜੀ, ਚਾਰ ਸਾਲ ਜੀ।
ਅੱਛਾ, ਇਹ ਅ, ਮਾਰਨ ਵਾਲੇ ਤੁਹਾਡੇ ਲੜਕੀ ਦੇ ਪਿਤਾ ਨੇ?
ਲੜਕੀ ਦੇ ਪਿਤਾ ਜੀ, ਉਹਨਾਂ ਦਾ ਮੁੰਡਾ ਪਰਮਪਾਲ ਜੀ।
ਤੇ ਨਾਲ ਕੌਣ ਸੀਗਾ? ਕੀ ਮੰਗ ਕਰਦੇ ਹੋ ਹੁਣ?
ਬਾਈ ਬਣ ਕੇ ਮੈਨੂੰ ਇਨਸਾਫ ਦਵਾ ਦਿਓ, ਮੇਰੀ ਕੁਛ ਮੈਨੂੰ ਇਨਸਾਫ ਵੀ ਨਹੀਂ ਚਾਹੀਦਾ, ਮੈਨੂੰ ਇਹ ਜਿਉਂਦੇ ਕਰ ਦੇਣ, ਮੈਨੂੰ ਕੁਛ ਨਹੀਂ ਚਾਹੀਦਾ।
ਅੱਛਾ।
ਮੈਂ ਬਾਹਰ ਜਾਣਾ ਸੀ, ਮੈਂ ਸਾਰੀ ਫਾਈਲ ਬਣਾਈ ਬੈਠਾ ਸੀ ਬਾਈ।
ਅੱਛਾ।
ਕੋਈ ਇਹੋ ਜਿਹੀ ਤਾਈ ਕਿਸੇ ਨਾਲ ਲਾਗ ਡਾਟ ਨਹੀਂ, ਕੋਈ ਕਿਸੇ ਨਾਲ ਕੋਈ ਗੱਲਬਾਤ ਨਹੀਂ।
ਪਹਿਲਾਂ ਕੋਈ ਗੱਲਬਾਤ ਹੋਈ ਹੋਵੇ?
ਨਾ ਨਾ ਜੀ ਬਾਈ, ਕਿਸੇ ਦੇ ਮੱਥ ਚਾਰ ਸਾਲ ਹੋ ਗਏ ਜੀ।
ਕਿੰਨੇ ਸਾਲ ਹੋ ਗਏ ਤੁਹਾਡੇ ਲਵ ਮੈਰਿਜ ਹੋਈ ਨੂੰ? ਚਾਰ ਸਾਲ ਹੋ ਗਏ ਸੀ।
ਹਾਂਜੀ।
ਤੇ ਹੁਣ ਬੱਚੀ?
ਬੱਚੀ ਡੈੱਡ ਕਰਤੀ ਬਾਈ, ਮਰ ਗਈ ਬਾਈ, ਡੇਢ ਸਾਲ ਦੀ ਸੀਗੀ।
ਅੱਛਾ। ਪਹਿਲਾਂ ਕੋਈ ਧਮਕੀਆਂ ਧਮਕੀਆਂ?
ਨਾ ਬਾਈ, ਕੋਈ ਵੀ ਨਹੀਂ ਯਾਰ, ਕਿਸੇ ਦੇ ਮੱਥੇ ਹੀ ਨਹੀਂ ਲੱਗੇ, ਜੇ ਮ- ਧਮਕੀ ਤਾਂ ਤਾਂ ਦਵੇ ਜੇ ਕਿਸੇ ਦੇ ਮੱਥੇ ਲੱਗੀ ਹੈ।
ਅੱਛਾ, ਤੁਸੀਂ ਇੱਕੋ ਪਿੰਡ 'ਚ ਮੈਰਿਜ ਕਰਾਈ ਸੀ?
ਹਾਂਜੀ ਬਾਈ।
ਅੱਛਾ, ਕੋਈ ਕਾਸਟ ਦਾ ਰੌਲਾ ਸੀ ਜਾਂ ਕੀ ਸੀਗਾ?
ਕੋਈ ਵੀ ਨਹੀਂ ਸੀ, ਕੋਈ ਗੱਲਬਾਤ ਹੀ ਹੈ ਨਹੀਂ ਸੀ ਬਾਈ।
ਨਹੀਂ, ਫਿਰ ਚਾਰ ਸਾਲ ਬਾਅਦ ਇਹ ਹਾਲਾਤ ਕਿਉਂ ਬਣੇ?
ਬਾਈ ਸਾਨੂੰ ਆਪ ਨਹੀਂ ਸਮਝ ਆਈ ਜਾਂਦਾ ਵੀ ਅਸੀਂ ਮਾੜਾ ਕੀ ਕਰਿਆ ਸੀ ਬਾਈ ਇਹਨਾਂ ਦਾ।
ਬਠਿੰਡਾ ਜ਼ਿਲ੍ਹੇ ਦੇ ਪਿੰਡ ਵਿਰਕ ਕਲਾਂ ਵਿੱਚ ਪਿੰਡ ਦੇ ਨੰਬਰਦਾਰ ਦੇ ਵੱਲੋਂ ਅਣਖ ਦੀ ਖਾਤਰ ਆਪਣੀ ਧੀ ਅਤੇ ਦੋਹਤੀ ਦਾ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਮੁਲਜ਼ਮ ਰਾਜਵੀਰ ਸਿੰਘ ਰਾਜਾ ਨੰਬਰਦਾਰ ਦੀ ਧੀ ਜਸ਼ਮਨਦੀਪ ਕੌਰ ਨੇ ਕਰੀਬ ਚਾਰ ਸਾਲ ਪਹਿਲਾਂ ਪਿੰਡ ਦੇ ਹੀ ਲੜਕੇ ਰਮਨਦੀਪ ਉਰਫ ਰਵੀ ਸ਼ਰਮਾ ਦੇ ਨਾਲ ਪ੍ਰੇਮ ਵਿਆਹ ਕੀਤਾ ਸੀ। ਇਹਨਾਂ ਦੀ ਕਰੀਬ ਦੋ ਸਾਲ ਦੀ ਬੱਚੀ ਵੀ ਸੀ। ਵਿਆਹ ਤੋਂ ਬਾਅਦ ਜਸ਼ਮਨਦੀਪ ਕੌਰ ਨੇ ਆਪਣੇ ਪੇਕੇ ਪਰਿਵਾਰ ਦੇ ਨਾਲ ਸਾਰੇ ਸੰਬੰਧ ਤੋੜੇ ਹੋਏ ਸਨ, ਲੇਕਿਨ ਨੰਬਰਦਾਰ ਪਿਓ ਆਪਣੀ ਧੀ ਦੇ ਇਸ ਕਦਮ ਤੋਂ ਨਾਰਾਜ਼ ਸੀ। ਇਸ ਸਭ ਦੌਰਾਨ ਜਸ਼ਮਨਦੀਪ ਕੌਰ ਜਦ ਆਪਣੀ ਬੱਚੀ ਦੇ ਨਾਲ ਕਿਸੇ ਕੰਮ ਬੱਸ ਚੜਨ ਗਈ ਤਾਂ ਨੰਬਰਦਾਰ ਰਾਜਵੀਰ ਸਿੰਘ ਨੇ ਮੌਕੇ ਤੇ ਪਹੁੰਚ ਕੇ ਕਹੀ ਦੇ ਨਾਲ ਉਸ ਦਾ ਕਤਲ ਕਰ ਦਿੱਤਾ। ਇਸ ਵਾਰਦਾਤ ਦੇ ਦੌਰਾਨ ਦੋ ਸਾਲਾ ਬੱਚੀ ਏਕਮ ਦੇ ਵੀ ਸੱਟਾਂ ਲੱਗੀਆਂ। ਜ਼ਖਮੀ ਬੱਚੀ ਨੂੰ ਇਲਾਜ ਲਈ ਸਿਵਲ ਹਸਪਤਾਲ ਲਿਜਾਇਆ ਗਿਆ, ਪਰ ਇਲਾਜ ਦੌਰਾਨ ਬੱਚੀ ਵੀ ਦਮ ਤੋੜ ਗਈ। ਵਾਰਦਾਤ ਤੋਂ ਬਾਅਦ ਲੜਕੀ ਦੇ ਪਤੀ ਅਤੇ ਸਹੁਰਾ ਪਰਿਵਾਰ ਦੇ ਵੱਲੋਂ ਮਾਮਲਾ ਦਰਜ ਕਰਵਾ ਕੇ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ।
ਇਸ ਤਰ੍ਹਾਂ ਜੀ, ਅੱਜ ਸਾਨੂੰ ਥੋੜ੍ਹੀ ਦੇਰ ਪਹਿਲਾਂ ਸਾਨੂੰ ਇਤਲਾਹ ਮਿਲੀ ਸੀਗੀ ਕਿ ਇੱਕ ਬਾਪ ਨੇ ਆਪਣੀ ਲੜਕੀ ਦਾ ਪਿੰਡ ਵਿਰਕ ਕਲਾਂ ਜਿਹੜਾ ਹੈਗਾ ਉਹ ਮਰਡਰ ਕਰਤਾ ਹੈ ਤੇ ਜਾ ਕੇ ਜਦੋਂ ਮੌਕੇ 'ਤੇ ਗਏ, ਪੜਤਾਲ ਅ, ਹੈਗੀ ਕੀਤੀ ਹੈ ਤੇ ਮੁੱਢਲੀ ਤੋਂ ਇੰਨੀ ਗੱਲ ਹੀ ਪਤਾ ਲੱਗਿਆ ਹਜੇ ਕਿ ਇੱਕ ਲੜਕੀ ਹੈਗੀ ਹੈ ਜਸਮਨਦੀਪ ਕੌਰ, ਅ, ਪੁੱਤਰੀ ਇਹਦਾ ਨਾਂ ਹੈਗਾ ਜੀ ਅ, ਰਾਜਵੀਰ ਸਿੰਘ ਰਾਜਾ ਨੰਬਰਦਾਰ ਵਾਸੀ ਵਿਰਕ ਕਲਾਂ, ਜਿਹਨੇ ਕਰੀਬ ਪੰਜ ਸਾਲ ਪਹਿਲਾਂ ਜਿਹੜੀ ਹੈ ਅ, ਇਹ ਜੱਟ ਸਿੱਖ ਨੇ ਤੇ ਕੋਈ ਜਿਹੜੇ ਹੈਗੇ ਨੇੜੇ ਘਰ ਸੀ ਉੱਥੇ ਕੋਈ ਹੋਰ ਸ਼ਰਮਾ ਹੈਗੇ ਹੈ, ਰਵੀ ਸ਼ਰਮਾ ਉਰਫ ਰਮਨਦੀਪ ਸ਼ਰਮਾ, ਉਹਦੇ ਨਾਲ ਇਸ ਲੜਕੀ ਨੇ ਜਿਹੜਾ ਜਿਹੜਾ ਹੈਗਾ ਹਾਈ ਕੋਰਟ ਤੋਂ, ਮਾਨਯੋਗ ਹਾਈ ਕੋਰਟ ਤੋਂ ਪ੍ਰੋਟੈਕਸ਼ਨ ਲੈ ਕੇ ਤੇ ਇਹਨੇ ਆਪਣਾ ਜਿਹੜਾ ਹੈਗਾ ਲਵ ਮੈਰਿਜ ਕਰਾਈ ਸੀਗੀ ਤੇ ਇਹ ਅ, ਜਿਹੜਾ ਬਾਪ ਸੀ ਉਹ ਨਹੀਂ ਸੀ ਸਹਾਰਦਾ ਤੇ ਇਹਨਾਂ ਨੇ ਜਿਹੜਾ ਅੱਜ ਇਹਦੇ ਬੱਚੀ ਵੀ ਹੈਗੀ ਹੈ ਕੋਈ ਅ, ਦੋ ਤੋਂ ਤਿੰਨ ਸਾਲ ਦੇ ਕਰੀਬ ਪਤਾ ਲੱਗਿਆ ਤੇ ਬੱਚੀ ਦੇ ਵੀ ਸੱਟਾਂ ਲੱਗੀਆਂ ਨੇ ਤੇ ਉਹਦੀ ਵੀ ਬਾਅਦ ਵਿੱਚ ਸਿਵਲ ਹਸਪਤਾਲ ਜਾ ਕੇ ਡੈਥ ਹੋ ਗਈ ਹੈ ਤੇ ਉੱਥੇ ਇਹਦਾ ਜਿਹੜਾ ਹੈਗਾ ਜਸਮਨਦੀਪ ਕੌਰ ਹੈਗੀ ਆ, ਉਹਦਾ ਜਿਹੜਾ ਇਹਨੇ ਮਰਡਰ ਕਰ ਦਿੱਤਾ ਬਾਪ ਨੇ।
ਕਾਹਦੇ ਨਾਲ ਮਰਡਰ ਕੀਤਾ ਔਰ ਲੜਕੀ ਕਿੱਥੋਂ ਜਾ ਰਹੀ ਸੀ?
ਇਹ ਫਿਲਹਾਲ ਤਾਂ ਇਹ ਪਤਾ ਲੱਗਿਆ ਵੀ ਇਹਨੇ ਕਹੀ ਨਾਲ ਜਿਹੜਾ ਉਹਦਾ ਮਰਡਰ ਕੀਤਾ ਹੈ ਆਪਦੀ ਲੜਕੀ ਦਾ ਤੇ ਜਿਹੜੀ ਬੱਚੀ ਹੈਗੀ ਆ ਉਹਦੇ ਵੀ ਸੱਟਾਂ ਲੱਗੀਆਂ ਸੀ ਪਹਿਲਾਂ, ਉਹਦਾ ਸਿਰ ਵੱਜ ਗਿਆ ਇੱਥੇ ਰੋਡ ਦੇ ਉੱਪਰ ਜਾਂ ਉਹਦੇ ਵੀ ਸੱਟਾਂ ਮਾਰੀਆਂ ਨੇ ਤੇ ਉਹਦੀ ਵੀ ਹਸਪਤਾਲ ਜਾ ਕੇ ਜਿਹੜਾ ਦਾਖਲ ਕਰਾਇਆ ਸੀ ਤੇ ਉਹਦੀ ਵੀ ਉੱਥੇ ਜਾ ਕੇ ਜਿਹੜੀ ਆ ਉਹ ਡੈਥ ਹੋ ਚੁੱਕੀ ਹੈ।
ਸਰ ਨਾ- ਇਹ ਨਾਲ ਕੌਣ ਸੀ ਸਰ ਇਹ? ਕ- ਕਿੰਨੇ ਲੋਕਾਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ ਜੀ?
ਇਹ ਫਿਲਹਾਲ ਤਾਂ ਅਜੇ ਜਿਹੜਾ ਹੈਗਾ ਰਾਜਾ ਨੰਬਰਦਾਰ ਜਿਹੜਾ ਕਹਿ ਰਿਹਾ ਲੜਕੀ ਦਾ ਬਾਪ ਹੈ, ਉਹਦੇ ਬਾਰੇ ਪਤਾ ਲੱਗਿਆ। ਬਾਕੀ ਹਜੇ ਜਿਹੜਾ ਹੈਗਾ ਉਹ ਅ, ਰਵੀ ਸ਼ਰਮਾ ਜਾਂ ਉਹਦੇ ਪਰਿਵਾਰ ਵਾਲੇ ਜਿਹੜਾ ਵੀ ਅ, ਜਦੋਂ ਅ, ਜੋ ਸਟੇਟਮੈਂਟ ਦਰਜ ਕਰਾਉਣਗੇ, ਉਹਦੇ ਮੁਤਾਬਕ ਜਿਹੜੀ ਉਹ ਕਾਰਵਾਈ।
ਮਿਰ- ਮ੍ਰਿਤਕ ਦਾ ਪਤੀ ਹੈ ਜਿਹੜਾ, ਉਹ ਕਹਿੰਦਾ ਵੀ ਅ, ਇਹਦਾ ਅ, ਜਿਹੜਾ ਸਾਲਾ ਲੱਗਦਾ, ਜਾਣੀ ਕਿ ਭਰਾ ਲੜਕੀ ਦਾ ਤੇ ਪਿਤਾ ਦੋਵਾਂ ਦੋਵਾਂ ਨੇ ਇਕੱਠਿਆਂ ਨੇ ਅੰਜਾਮ ਦਿੱਤਾ ਹੈਗਾ।
ਦੇਖੋ, ਬਿਆਨ ਲਿਖਾਉਣਗੇ, ਜਿਸ ਤਰ੍ਹਾਂ ਬਿਆਨ ਲਿਖਾਉਣਗੇ ਉਹਦੇ ਹਿਸਾਬ ਨਾਲ ਅਸੀਂ ਉਹਦੀ ਜਿਹੜਾ ਹੈਗਾ ਮੁਕੱਦਮਾ ਦਰਜ ਕਰਕੇ ਤੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਾਂਗੇ।
ਚਾਰ ਸਾਲ ਦੀ ਬੱਚੀ ਦੀ ਕੀ ਨਾਮ ਕੀ ਹੈ?
ਹਾਂਜੀ,
ਬੱਚੀ ਦਾ ਬੱਚੀ ਦਾ ਨਾਮ ਕੀ ਹੈ ਜਿਹੜੀ ਚਾਰ ਸਾਲ ਦੀ ਜਿਹਦੀ ਮੌਤ?
ਉਹਦਾ ਨਾ ਇੱਕ ਮੈਂ ਚਾਰ ਸਾਲ ਦੀ ਨਹੀਂ ਹੈ, ਥੋੜੀ ਛੋਟੀ ਹੈ ਉਹ, ਕਰੀਬ ਉਹ ਤਿੰਨ ਕੁ ਸਾਲ ਦੇ ਆਸ-ਪਾਸ ਪਤਾ ਲੱਗਿਆ।
ਡੇਢ ਸਾਲ। ਡੇਢ ਦੋ ਸਾਲ।
ਤਿੰਨ ਸਾਲ।
ਇਹ ਘਟਨਾ ਵਾਪਰੀ ਕਿੱਥੇ ਜੀ?
ਇਹ ਵਿਰਕ ਕਲਾਂ ਬੱਸ ਅੱਡੇ ਦੇ ਉੱਪਰ।
ਬਸ ਲੜਕੀ ਕਿਤੇ
ਹਾਂਜੀ
ਕਿੱਥੋਂ ਆ ਰਹੀ ਸੀ?
ਜਾ ਰਹੀ ਸੀ? ਲੜਕੀ ਲੜਕੀ ਕਿਤੇ ਜਾ ਰਹੀ ਸੀ ਜਿਹਨੂੰ ਮਾਰਿਆ ਗਿਆ?
ਹਾਂਜੀ ਇਹ ਬੱਸ ਤੇ ਚੜ੍ਹ ਰਹੀ ਸੀਗੀ ਲੜਕੀ, ਆਪਦੇ ਬੱਚੇ ਨੂੰ ਨਾਲ ਲੈ ਕੇ ਜਿਹੜੇ ਹੈਗੇ ਆ ਉਹ ਬੱਸ ਤੇ ਚੜ੍ਹ ਰਹੀ ਸੀ।
ਸਰ ਪੈ- ਸਰ, ਪਹਿਲਾਂ ਵੀ ਕੋਈ ਝਗੜਾ ਕੋਈ ਆਇਆ ਇਹਨਾਂ ਦਾ, ਕੋਈ ਇਸ ਤਰ੍ਹਾਂ ਦੀ ਕੋਈ ਗੱਲ?
ਨਹੀਂ, ਪਹਿਲਾਂ ਕਦੇ ਨਹੀਂ ਆਇਆ ਜੀ। ਪਹਿਲਾਂ ਕੋਈ ਸਾਡੇ ਕੋਲ ਇਹਨਾਂ ਦੀ ਕੋਈ ਸ਼ਿਕਾਇਤ ਨਹੀਂ, ਕੋਈ ਕੰਪਲੇਂਟ ਨਹੀਂ। ਤਕਰੀਬਨ ਚਾਰ ਤੋਂ ਪੰਜ ਸਾਲ ਹੋ ਗਏ ਇਹ ਮੁੰਡੇ ਨੇ ਜਿਹੜਾ ਹੈਗਾ ਉੱਥੇ ਆਪਦੇ ਪਿੰਡ ਦੀ ਲੜਕੀ ਨਾਲ ਮੈਰਿਜ ਕਰਾਈ ਹੈ।
ਤੇ ਉਹ ਆਰੋਪੀ ਫੜ ਲਿਆ ਕਿ ਸਰ ਅਜੇ ਫਰਾਰ ਹੈ?
ਨਹੀਂ, ਬਸ ਮੁਕੱਦਮਾ ਦਰਜ ਕਰ ਰਹੇ ਹਾਂ, ਐਫ I R ਕਰ ਰਹੇ ਹਾਂ ਤੇ ਦੋਸ਼ੀ ਵੀ ਗ੍ਰਿਫਤਾਰ ਕਰ ਲਵਾਂਗੇ ਜਲਦੀ।
ਬਾਈ ਮੇਰਾ ਨਾਂ ਰਵੀ ਹੈ, ਵਿਰਕ ਕਲਾਂ ਪਿੰਡ ਆ ਮੇਰਾ, ਕੈਪੀਟਲ 'ਚ ਕੈਸ਼ ਵੈਨ ਚਲਾਉਣਾ ਮੈਂ।
ਅੱਛਾ। ਅੱਛਾ।
ਠੀਕ ਹੈ, ਮੈਂ ਤੜਕੇ ਕੰਮ ਤੇ ਆਇਆ, ਕੁੜੀ ਨੂੰ ਜ਼ੁਕਾਮ ਸੀ, ਗੋਸ਼ੀ ਦੇ ਦਵਾਈ ਲੈਣ ਗਏ ਆ।
ਅੱਛਾ ਜੀ।
ਇਹਨਾਂ ਨੇ ਆ ਕੇ ਮਗਰੋਂ ਨਾਲੇ ਤਾਂ ਮੇਰੇ ਡੈਡੀ ਦੇ ਮਾਰੇ, ਉਹਨਾਂ ਨੂੰ ਤਾਂ ਖਤਮ ਹੀ ਕਰਤਾ ਬਾਈ, ਡੈਡੀ ਵੇਲ ਨੂੰ ਛੁਡਾ ਤੇ ਇਹ ਅੰਦਰ ਸੀਗੇ।
ਅੱਛਾ। ਕਿਹਨੇ ਕਿਹਨੇ ਮਾਰਿਆ ਕਿਹਨੇ ਮਾਰਿਆ ਕਿਹਨੇ?
ਤੇ ਯਾਰ ਬਾਈ ਮੈਂ ਇਹ ਰਾਜਵੀਰ ਤੇ ਉਹਦਾ ਮੁੰਡਾ ਪਰਮਪਾਲ ਜੀ ਕੰਗ ਹੈ ਜੀ।
ਮਾਰਿਆ ਕਿਉਂ ਹੈ? ਮਾਰਿਆ ਕਿਉਂ?
ਪਤਾ ਹੀ ਨਹੀਂ ਜੀ, ਕੋਈ ਕਦੇ ਕੋਈ ਚੰਗਾ ਨਹੀਂ ਆਖਿਆ, ਕੋਈ ਮਾੜਾ ਨਹੀਂ ਆਖਿਆ ਜੀ, ਕਦੇ ਕਿਸੇ ਦੇ ਮੱਥੇ ਵੀ ਨਹੀਂ ਲੱਗਿਆ ਮੈਂ।
ਅੱਛਾ।
ਮੈਂ ਤੜਕੇ ਨਿਕਲੇ ਹੁਣ ਹੱਥ ਨੇ ਸੱਤ ਵਜੇ ਕੰਮ ਤੇ ਜਾਂਦਾ, ਘਰੇ ਜਾਂਦਾ।
ਕਿਹਦਾ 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 ਕਤਲ ਕੀਤਾ ਹੈਗਾ ਹੁਣ?
ਮੇਰੇ ਘਰ ਵਾਲੀ ਜਸ਼ਮਨਦੀਪ ਕੌਰ, ਮੇਰੀ ਗੁੜੀਆ ਏਕਮਨੂਰ ਸ਼ਰਮਾ ਜੀ, ਤੇ ਮੇਰੇ ਡੈਡੀ ਨੂੰ ਕਈ ਲੈ ਕੇ ਪਏ ਸੀ, ਉਹ ਪਿੰਡ ਵਾਲੇ ਇੰਨੇ ਨੂੰ ਆ ਗਏ ਜੀ, ਉਹਨਾਂ ਨੇ ਛੁਡਾਤਾ ਜੀ।
ਹਾਂ। ਅੱਛਾ। ਅੱਛਾ, ਤੁਹਾ- ਤੁਹਾਡੀ ਲਵ ਮੈਰਿਜ ਸੀਗੀ?
ਹਾਂਜੀ ਬਾਈ, ਲਵ ਮੈਰਿਜ ਸੀ, ਪੰਜ ਸਾਲ ਹੋ ਗਏ ਸੀਗੇ ਜੀ, ਚਾਰ ਸਾਲ ਜੀ।
ਅੱਛਾ, ਇਹ ਅ, ਮਾਰਨ ਵਾਲੇ ਤੁਹਾਡੇ ਲੜਕੀ ਦੇ ਪਿਤਾ ਨੇ?
ਲੜਕੀ ਦੇ ਪਿਤਾ ਜੀ, ਉਹਨਾਂ ਦਾ ਮੁੰਡਾ ਪਰਮਪਾਲ ਜੀ।
ਤੇ ਨਾਲ ਕੌਣ ਸੀਗਾ? ਕੀ ਮੰਗ ਕਰਦੇ ਹੋ ਹੁਣ?
ਬਾਈ ਬਣ ਕੇ ਮੈਨੂੰ ਇਨਸਾਫ ਦਵਾ ਦਿਓ, ਮੇਰੀ ਕੁਛ ਮੈਨੂੰ ਇਨਸਾਫ ਵੀ ਨਹੀਂ ਚਾਹੀਦਾ, ਮੈਨੂੰ ਇਹ ਜਿਉਂਦੇ ਕਰ ਦੇਣ, ਮੈਨੂੰ ਕੁਛ ਨਹੀਂ ਚਾਹੀਦਾ।
ਅੱਛਾ।
ਮੈਂ ਬਾਹਰ ਜਾਣਾ ਸੀ, ਮੈਂ ਸਾਰੀ ਫਾਈਲ ਬਣਾਈ ਬੈਠਾ ਸੀ ਬਾਈ, ਕੋਈ ਇਹੋ ਜਿਹੀ ਤਾਈ ਕਿਸੇ ਨਾਲ ਲਾਗ ਡਾਟ ਨਹੀਂ, ਕੋਈ ਕਿਸੇ ਨਾਲ ਕੋਈ ਗੱਲਬਾਤ ਨਹੀਂ।
ਅੱਛਾ। ਪਹਿਲਾਂ ਕੋਈ ਗੱਲਬਾਤ ਹੋਈ ਹੋਵੇ?
ਨਾ ਨਾ ਜੀ ਬਾਈ, ਕਿਸੇ ਦੇ ਮੱਥ ਚਾਰ ਸਾਲ ਹੋ ਗਏ ਜੀ।
ਕਿੰਨੇ ਸਾਲ ਹੋ ਗਏ ਤੁਹਾਡੇ ਲਵ ਮੈਰਿਜ ਹੋਈ ਨੂੰ? ਚਾਰ ਸਾਲ ਹੋ ਗਏ ਸੀਗੇ।
ਹਾਂਜੀ।
ਤੇ ਹੁਣ ਬੱਚੀ?
ਬੱਚੀ ਡੈੱਡ ਕਰਤੀ ਬਾਈ, ਮਰ ਗਈ ਬਾਈ, ਡੇਢ ਸਾਲ ਦੀ ਸੀਗੀ।
ਅੱਛਾ। ਪਹਿਲਾਂ ਕੋਈ ਧਮਕੀਆਂ ਧਮਕੀਆਂ?
ਨਾ ਬਾਈ, ਕੋਈ ਵੀ ਨਹੀਂ ਯਾਰ, ਕਿਸੇ ਦੇ ਮੱਥੇ ਹੀ ਨਹੀਂ ਲੱਗੇ, ਜੇ ਮ- ਧਮਕੀ ਤਾਂ ਤਾਂ ਦੇਵੇ ਜੇ ਕੋਈ ਦੇ ਮੱਥੇ ਲੱਗੀ ਹੈ।
ਅੱਛਾ, ਤੁਸੀਂ ਇੱਕੋ ਪਿੰਡ 'ਚ ਮੈਰਿਜ ਕਰਾਈ ਸੀ?
ਹਾਂਜੀ ਬਾਈ।
ਅੱਛਾ, ਕੋਈ ਕਾਸਟ ਦਾ ਰੌਲਾ ਸੀ ਜਾਂ ਕੀ ਸੀਗਾ?
ਕੋਈ ਵੀ ਨਹੀਂ ਸੀ, ਕੋਈ ਗੱਲਬਾਤ ਹੀ ਹੈ ਨਹੀਂ ਸੀ ਬਾਈ।
ਨਹੀਂ, ਫਿਰ ਚਾਰ ਸਾਲ ਬਾਅਦ ਇਹ ਹਾਲਾਤ ਕਿਉਂ ਬਣੇ?
ਬਾਈ ਸਾਨੂੰ ਆਪ ਨਹੀਂ ਸਮਝ ਆਈ ਜਾਂਦਾ ਵੀ ਅਸੀਂ ਮਾੜਾ ਕੀ ਕਰਿਆ ਸੀ ਬਾਈ ਇਹਨਾਂ ਦਾ।
ਬਠਿੰਡਾ ਜ਼ਿਲ੍ਹੇ ਦੇ ਪਿੰਡ ਵਿਰਕ ਕਲਾਂ ਵਿੱਚ ਪਿੰਡ ਦੇ ਨੰਬਰਦਾਰ ਦੇ ਵੱਲੋਂ ਅਣਖ ਦੀ ਖਾਤਰ ਆਪਣੀ ਧੀ ਅਤੇ ਦੋਹਤੀ ਦਾ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਮੁਲਜ਼ਮ ਰਾਜਵੀਰ ਸਿੰਘ ਰਾਜਾ ਨੰਬਰਦਾਰ ਦੀ ਧੀ ਜਸ਼ਮਨਦੀਪ ਕੌਰ ਨੇ ਕਰੀਬ ਚਾਰ ਸਾਲ ਪਹਿਲਾਂ ਪਿੰਡ ਦੇ ਹੀ ਲੜਕੇ ਰਮਨਦੀਪ ਉਰਫ ਰਵੀ ਸ਼ਰਮਾ ਦੇ ਨਾਲ ਪ੍ਰੇਮ ਵਿਆਹ ਕੀਤਾ ਸੀ। ਇਹਨਾਂ ਦੀ ਕਰੀਬ ਦੋ ਸਾਲ ਦੀ ਬੱਚੀ ਵੀ ਸੀ। ਵਿਆਹ ਤੋਂ ਬਾਅਦ ਜਸ਼ਮਨਦੀਪ ਕੌਰ ਨੇ ਆਪਣੇ ਪੇਕੇ ਪਰਿਵਾਰ ਦੇ ਨਾਲ ਸਾਰੇ ਸੰਬੰਧ ਤੋੜੇ ਹੋਏ ਸਨ, ਲੇਕਿਨ ਨੰਬਰਦਾਰ ਪਿਓ ਆਪਣੀ ਧੀ ਦੇ ਇਸ ਕਦਮ ਤੋਂ ਨਾਰਾਜ਼ ਸੀ। ਇਸ ਸਭ ਦੌਰਾਨ ਜਸ਼ਮਨਦੀਪ ਕੌਰ ਜਦ ਆਪਣੀ ਬੱਚੀ ਦੇ ਨਾਲ ਕਿਸੇ ਕੰਮ ਬੱਸ ਚੜ੍ਹਨ ਗਈ ਤਾਂ ਨੰਬਰਦਾਰ ਰਾਜਵੀਰ ਸਿੰਘ ਨੇ ਮੌਕੇ ਤੇ ਪਹੁੰਚ ਕੇ ਕਹੀ ਦੇ ਨਾਲ ਉਸ ਦਾ ਕਤਲ ਕਰ ਦਿੱਤਾ। ਇਸ ਵਾਰਦਾਤ ਦੇ ਦੌਰਾਨ ਦੋ ਸਾਲਾ ਬੱਚੀ ਏਕਮ ਦੇ ਵੀ ਸੱਟਾਂ ਲੱਗੀਆਂ। ਜ਼ਖਮੀ ਬੱਚੀ ਨੂੰ ਇਲਾਜ ਲਈ ਸਿਵਲ ਹਸਪਤਾਲ ਲਿਜਾਇਆ ਗਿਆ, ਪਰ ਇਲਾਜ ਦੌਰਾਨ ਬੱਚੀ ਵੀ ਦਮ ਤੋੜ ਗਈ। ਵਾਰਦਾਤ ਤੋਂ ਬਾਅਦ ਲੜਕੀ ਦੇ ਪਤੀ ਅਤੇ ਸਹੁਰਾ ਪਰਿਵਾਰ ਦੇ ਵੱਲੋਂ ਮਾਮਲਾ ਦਰਜ ਕਰਵਾ ਕੇ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ।
ਇਸ ਤਰ੍ਹਾਂ ਜੀ, ਅੱਜ ਸਾਨੂੰ ਥੋੜ੍ਹੀ ਦੇਰ ਪਹਿਲਾਂ ਸਾਨੂੰ ਇਤਲਾਹ ਮਿਲੀ ਸੀਗੀ ਕਿ ਇੱਕ ਬਾਪ ਨੇ ਆਪਣੀ ਲੜਕੀ ਦਾ ਪਿੰਡ ਵਿਰਕ ਕਲਾਂ ਜਿਹੜਾ ਹੈਗਾ ਉਹ ਮਰਡਰ ਕਰਤਾ ਹੈ ਤੇ ਜਾ ਕੇ ਜਦੋਂ ਮੌਕੇ 'ਤੇ ਗਏ, ਪੜਤਾਲ ਅ, ਹੈਗੀ ਕੀਤੀ ਹੈ ਤੇ ਮੁੱਢਲੀ ਤੋਂ ਇੰਨੀ ਗੱਲ ਹੀ ਪਤਾ ਲੱਗਿਆ ਹਜੇ ਕਿ ਇੱਕ ਲੜਕੀ ਹੈਗੀ ਹੈ ਜਸਮਨਦੀਪ ਕੌਰ, ਅ, ਪੁੱਤਰੀ ਇਹਦਾ ਨਾਂ ਹੈਗਾ ਜੀ ਅ, ਰਾਜਵੀਰ ਸਿੰਘ ਰਾਜਾ ਨੰਬਰਦਾਰ ਵਾਸੀ ਵਿਰਕ ਕਲਾਂ, ਜਿਹਨੇ ਕਰੀਬ ਪੰਜ ਸਾਲ ਪਹਿਲਾਂ ਜਿਹੜੀ ਹੈ ਅ, ਇਹ ਜੱਟ ਸਿੱਖ ਨੇ ਤੇ ਕੋਈ ਜਿਹੜੇ ਹੈਗੇ ਨੇੜੇ ਘਰ ਸੀ ਉੱਥੇ ਕੋਈ ਹੋਰ ਸ਼ਰਮਾ ਹੈਗੇ ਹੈ, ਰਵੀ ਸ਼ਰਮਾ ਉਰਫ ਰਮਨਦੀਪ ਸ਼ਰਮਾ, ਉਹਦੇ ਨਾਲ ਇਸ ਲੜਕੀ ਨੇ ਜਿਹੜਾ ਜਿਹੜਾ ਹੈਗਾ ਹਾਈ ਕੋਰਟ ਤੋਂ, ਮਾਨਯੋਗ ਹਾਈ ਕੋਰਟ ਤੋਂ ਪ੍ਰੋਟੈਕਸ਼ਨ ਲੈ ਕੇ ਤੇ ਇਹਨੇ ਆਪਣਾ ਜਿਹੜਾ ਹੈਗਾ ਲਵ ਮੈਰਿਜ ਕਰਾਈ ਸੀਗੀ ਤੇ ਇਹ ਅ, ਜਿਹੜਾ ਬਾਪ ਸੀ ਉਹ ਨਹੀਂ ਸੀ ਸਹਾਰਦਾ ਤੇ ਇਹਨਾਂ ਨੇ ਜਿਹੜਾ ਅੱਜ ਇਹਦੇ ਬੱਚੀ ਵੀ ਹੈਗੀ ਹੈ ਕੋਈ ਅ, ਦੋ ਤੋਂ ਤਿੰਨ ਸਾਲ ਦੇ ਕਰੀਬ ਪਤਾ ਲੱਗਿਆ ਤੇ ਬੱਚੀ ਦੇ ਵੀ ਸੱਟਾਂ ਲੱਗੀਆਂ ਨੇ ਤੇ ਉਹਦੀ ਵੀ ਬਾਅਦ ਵਿੱਚ ਸਿਵਲ ਹਸਪਤਾਲ ਜਾ ਕੇ ਡੈਥ ਹੋ ਗਈ ਹੈ ਤੇ ਉੱਥੇ ਇਹਦਾ ਜਿਹੜਾ ਹੈਗਾ ਜਸਮਨਦੀਪ ਕੌਰ ਹੈਗੀ ਆ, ਉਹਦਾ ਜਿਹੜਾ ਇਹਨੇ ਮਰਡਰ ਕਰ ਦਿੱਤਾ ਬਾਪ ਨੇ।
ਕਾਹਦੇ ਨਾਲ ਮਰਡਰ ਕੀਤਾ ਔਰ ਲੜਕੀ ਕਿੱਥੋਂ ਜਾ ਰਹੀ ਸੀ?
ਇਹ ਫਿਲਹਾਲ ਤਾਂ ਇਹ ਪਤਾ ਲੱਗਿਆ ਵੀ ਇਹਨੇ ਕਹੀ ਨਾਲ ਜਿਹੜਾ ਉਹਦਾ ਮਰਡਰ ਕੀਤਾ ਹੈ ਆਪਦੀ ਲੜਕੀ ਦਾ ਤੇ ਜਿਹੜੀ ਬੱਚੀ ਹੈਗੀ ਆ ਉਹਦੇ ਵੀ ਸੱਟਾਂ ਲੱਗੀਆਂ ਸੀ ਪਹਿਲਾਂ, ਉਹਦਾ ਸਿਰ ਵੱਜ ਗਿਆ ਇੱਥੇ ਅ, ਰੋਡ ਦੇ ਉੱਪਰ ਜਾਂ ਉਹਦੇ ਵੀ ਸੱਟਾਂ ਮਾਰੀਆਂ ਨੇ ਤੇ ਉਹਦੀ ਵੀ ਹਸਪਤਾਲ ਜਾ ਕੇ ਜਿਹੜਾ ਦਾਖਲ ਕਰਾਇਆ ਸੀ ਤੇ ਉਹਦੀ ਵੀ ਉੱਥੇ ਜਾ ਕੇ ਜਿਹੜੀ ਆ ਉਹ ਡੈਥ ਹੋ ਚੁੱਕੀ ਹੈ।
ਸਰ ਨਾ- ਇਹ ਨਾਲ ਕੌਣ ਸੀ ਸਰ? ਇਹ ਕ- ਕਿੰਨੇ ਲੋਕਾਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ ਜੀ?
ਇਹ ਫਿਲਹਾਲ ਤਾਂ ਅਜੇ ਜਿਹੜਾ ਹੈਗਾ ਰਾਜਾ ਨੰਬਰਦਾਰ ਜਿਹੜਾ ਕਹਿ ਰਿਹਾ ਲੜਕੀ ਦਾ ਬਾਪ ਹੈ, ਉਹਦੇ ਬਾਰੇ ਪਤਾ ਲੱਗਿਆ। ਬਾਕੀ ਹਜੇ ਜਿਹੜਾ ਹੈਗਾ ਉਹ ਅ, ਰਵੀ ਸ਼ਰਮਾ ਜਾਂ ਉਹਦੇ ਪਰਿਵਾਰ ਵਾਲੇ ਜਿਹੜਾ ਵੀ ਅ, ਜਦੋਂ ਅ, ਜੋ ਸਟੇਟਮੈਂਟ ਦਰਜ ਕਰਾਉਣਗੇ, ਉਹਦੇ ਮੁਤਾਬਕ ਜਿਹੜੀ ਉਹ ਕਾਰਵਾਈ।
ਮਿਰ- ਮ੍ਰਿਤਕ ਦਾ ਪਤੀ ਹੈ ਜਿਹੜਾ, ਉਹ ਕਹਿੰਦਾ ਵੀ ਅ, ਇਹਦਾ ਅ, ਜਿਹੜਾ ਸਾਲਾ ਲੱਗਦਾ, ਜਾਣੀ ਕਿ ਭਰਾ ਲੜਕੀ ਦਾ ਤੇ ਪਿਤਾ ਦੋਵਾਂ ਦੋਵਾਂ ਨੇ ਇਕੱਠਿਆਂ ਨੇ ਅੰਜਾਮ ਦਿੱਤਾ ਹੈਗਾ ਜੀ।
ਦੇਖੋ, ਬਿਆਨ ਲਿਖਾਉਣਗੇ, ਜਿਸ ਤਰ੍ਹਾਂ ਬਿਆਨ ਲਿਖਾਉਣਗੇ ਉਹਦੇ ਹਿਸਾਬ ਨਾਲ ਅਸੀਂ ਉਹਦੀ ਜਿਹੜਾ ਹੈਗਾ ਮੁਕੱਦਮਾ ਦਰਜ ਕਰਕੇ ਤੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਾਂਗੇ।
ਚਾਰ ਸਾਲ ਦੀ ਬੱਚੀ ਦਾ ਕੀ ਨਾਮ ਕੀ ਹੈ?
ਹਾਂਜੀ,
ਬੱਚੀ ਦਾ ਬੱਚੀ ਦਾ ਨਾਮ ਕੀ ਹੈ ਜਿਹੜੀ ਚਾਰ ਸਾਲ ਦੀ ਜਿਹਦੀ ਮੌਤ?
ਉਹਦਾ ਨਾਂ ਇੱਕ ਮੈਂ ਚਾਰ।